ਪਰਿਵਰਤਨ ਦਾ ਕੋਈ ਵੀ ਸ਼ਾਰਟਕਟ ਨਹੀਂ ਹੁੰਦਾ। ਸਫਲਤਾ ਦਾ ਕੋਈ ਵੀ ਰਾਹ ਪੱਧਰਾ ਨਹੀਂ ਹੁੰਦਾ। ਕਾਹਲੀ ਕਾਹਲੀ 'ਚ ਚਾਨਣ ਲਈ ਅੱਗ ਬਾਲਦੇ ਲੋਕ ਅਕਸਰ ਸੀਖਾਂ ਮੁਕਾ ਲੈਂਦੇ ਨੇ ਜਾਂ ਹੱਥ ਮਚਾ ਲੈਂਦੇ ਨੇ। ਅੱਬੜ ਵਾਹੇ ਤੇਜ਼ ਵਗਦੀ ਹਵਾ 'ਚ ਚਿਰਾਗ ਉਵੇਂ ਨਹੀਂ ਬਲਦੇ ਜਿਵੇਂ ਮਹਿਲਾਂ 'ਚ ਫਾਨੂਸ। ਸਿਰਫ਼ ਆਪਣੀ ਕੁੱਲੀ ਨੂੰ ਰੌਸ਼ਨ ਕਰਨ ਦੀ ਰੀਝ ਬਸਤੀ ਦਾ ਹਨੇਰਾ ਦੂਰ ਨਹੀਂ ਕਰਦੀ। ਕਿਤੇ ਦੂਰ ਜੇਲ੍ਹਾਂ ਦੀਆਂ ਹਨੇਰੀਆਂ ਬੈਰਕਾਂ ਦੇ ਖੂੰਜਿਆਂ 'ਚ ਪਈਆਂ ਧੁਖਦੀਆਂ ਮਿਸਾਲਾਂ ਕਿਤੇ ਭੁੱਲ ਨਾ ਜਾਇਓ। ਨਾਅਰੇ ਵੋਟਾਂ ਜਿੱਡੇ ਨਹੀਂ ਹੁੰਦੇ, ਨਾਅਰੇ ਇਨਕਲਾਬ ਜਿੱਡੇ ਵੀ ਹੁੰਦੇ ਨੇ। ਹੋ ਸਕਦਾ ਹੈ ਤੁਹਾਨੂੰ ਲੱਗਦਾ ਹੋਵੇ ਕਿ ਇਨਕਲਾਬ ਬੈਲਟ ਬਾਕਸ 'ਚੋਂ ਨਿਕਲੇਗਾ, ਪਰ ਅਜਿਹਾ ਹੋਣਾ ਨਹੀਂ। ਇਹ ਤਾਂ ਯੁੱਧ ਤੋਂ ਬਚਣ ਲਈ ਦੁਸ਼ਮਣ ਦੇ ਖੇਮੇ 'ਚ ਜਾ ਕੇ ਕੀਤੀ ਗੋਲ ਮੇਜ਼ ਕਾਨਫਰੰਸ ਹੈ ਕੇਵਲ। ਯੁੱਧ ਇੰਜ ਨਹੀਂ ਲੜੇ ਜਾਂਦੇ। ਇਹ ਕੋਈ ਪਾਰਟ ਟਾਈਮ ਜੌਬ ਨਹੀਂ ਹੈ। ਦਫ਼ਤਰ ਦੇ ਬਾਬੂਆਂ ਨੂੰ ਸਰਕਾਰੀ ਸ਼ਹੀਦਾਂ ਦੇ ਸ਼ਹੀਦੀ ਦਿਨ ਯਾਦ ਰਹਿੰਦੇ ਨੇ, ਉਸ ਦਿਨ ਛੁੱਟੀ ਜੋ ਹੁੰਦੀ ਹੈ। ਮੱਧ ਵਰਗ ਓਨਾ ਹੀ ਲੜ ਸਕਦਾ ਹੈ ਜਿੰਨਾ ਉਹ ਅਫੋਰਡ ਕਰ ਸਕਦਾ ਹੈ। ਯੁੱਧ ਦਾ ਮੈਦਾਨ ਤੇ ਫੇਸਬੁੱਕ ਇੱਕ ਦੂਜੇ ਤੋਂ ਅਸਲੋਂ ਹੀ ਵੱਖ ਨੇ।